ਐਸਡੀਆਰਐਫ ਫੰਡ ਨੂੰ ਲੈ ਕੇ ਪੰਜਾਬ ਦੇ ਸਿਆਸੀ ਔਰ ਮੀਡੀਆ ਹਲਕਿਆਂ ਦੇ ਵਿੱਚ ਪਿਛਲੇ ਕਈ ਦਿਨਾਂ ਤੋਂ ਘਮਸਾਨ ਮਚਿਆ ਹੋਇਆ ਹੈ। ਸਰਕਾਰ ਆਪਣੀਆਂ ਦਲੀਲਾਂ ਦੇ ਰਹੀ ਹੈ ਤੇ ਕੇਂਦਰ ਦੀ ਸੱਤਾਧਾਰੀ ਪਾਰਟੀ ਭਾਰਤੀ ਜਨਤਾ ਪਾਰਟੀ ਤੇ ਪੰਜਾਬ ਦੀਆਂ ਵਿਰੋਧੀ ਪਾਰਟੀਆਂ ਦੀਆਂ ਆਪਣੀਆਂ ਦਲੀਲਾਂ ਹਨ। ਆਖਰ ਇਹ 12,000 ਕਰੋੜ ਰੁਪਇਆ ਕਿੱਥੇ ਗਿਆ? ਸਭ ਤੋਂ ਪਹਿਲਾਂ ਭਾਰਤੀ ਜਨਤਾ ਪਾਰਟੀ ਕੀ ਕਹਿੰਦੀ ਹੈ, ਆਪਾਂ ਉਹਦੇ ਤੇ ਇੱਕ ਨਜ਼ਰ ਮਾਰ ਲੈਂਦੇ ਹਾਂ।
ਜੀ ਬਿਲਕੁਲ। 12,000 ਕਰੋੜ ਰੁਪਇਆ ਪੰਜਾਬ ਦੇ ਖਾਤੇ 'ਚ ਪਿਆ ਹੈ, ਉਹਦੀ ਜਵਾਬਦੇਹੀ ਫਿਕਸ ਹੈ ਔਰ ਉਹਦਾ ਜਵਾਬ ਇਹਨਾਂ ਨੇ ਨਹੀਂ ਦੇਣਾ। ਅਮਨ ਅਰੋੜਾ ਕਹਿੰਦਾ 12,000 ਕਰੋੜ ਰੁਪਇਆ ਪਿਆ ਹੈ, ਵੀ ਫਾਈਨਾਂਸ ਮਿਨਿਸਟਰ ਹਰਪਾਲ ਚੀਮਾ ਜੀ ਕਹਿੰਦੇ ਨਹੀਂ ਪਿਆ। ਇਹ ਹੁਣ ਆਪ ਹੀ ਤੈਅ ਕਰ ਲੈਣ, ਜਿਹੜਾ 12,000 ਕਰੋੜ ਰੁਪਇਆ ਖਾ ਗਏ ਨੇ ਉਹਦਾ ਪਾਈ ਪਾਈ ਦਾ ਹਿਸਾਬ ਹੈ, ਉਹ ਸਾਰੇ ਪੰਜਾਬ ਔਰ ਪੰਜਾਬੀ ਲੈ ਕੇ ਰਹਿਣਗੇ।
ਪੰਜਾਬ ਦੇ ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਅਤੇ ਸੂਬੇ ਦੇ ਖਜ਼ਾਨਾ ਮੰਤਰੀ ਹਰਪਾਲ ਸਿੰਘ ਚੀਮਾ ਕਹਿੰਦੇ ਨੇ ਕਿ ਇਹ ਪੈਸਾ ਕਰਜ਼ ਦੇ ਰੂਪ ਵਿੱਚ ਐਡਜਸਟ ਕੀਤਾ ਗਿਆ ਹੈ, ਇਸ ਲਈ ਇਹ ਪੰਜਾਬ ਦੇ ਖਾਤੇ ਵਿੱਚ ਤਾਂ ਬੋਲਦਾ ਹੈ ਪਰ ਖਜ਼ਾਨੇ ਵਿੱਚ ਇਹ ਪੈਸਾ ਨਹੀਂ ਹੈ। ਇਸੇ ਦੌਰਾਨ ਪੰਜਾਬ ਦੇ ਆਮ ਆਦਮੀ ਪਾਰਟੀ ਦੇ ਪ੍ਰਧਾਨ ਤੇ ਸੂਬੇ ਦੇ ਕੈਬਨਿਟ ਮੰਤਰੀ ਅਮਨ ਅਰੋੜਾ ਵੀ ਇਸ ਗੱਲ ਨੂੰ ਸਵੀਕਾਰ ਕਰ ਚੁੱਕੇ ਹਨ ਕਿ ਇਹ ਪੈਸਾ ਪੰਜਾਬ ਦੇ ਵਿੱਚ ਆਇਆ ਹੈ। ਪਰ ਜਦੋਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਹਸਪੀਟਲ ਤੋਂ ਡਿਸਚਾਰਜ ਹੋਣ ਤੋਂ ਬਾਅਦ ਖੁਦ ਮੀਡੀਆ ਸਾਹਮਣੇ ਆਏ ਤਾਂ ਉਹਨਾਂ ਨੇ ਆਪਣੇ 3 ਸਾਲ ਦੇ ਕਾਰਜਕਾਲ ਦੌਰਾਨ ਆਏ ਪੈਸੇ ਦਾ ਹਿਸਾਬ ਦਿੱਤਾ।
ਆਹ 12 12,500 ਕਰੋੜ ਦਾ ਝੂਠ ਜਿਹੜਾ ਇਹਨਾਂ ਨੇ ਬੋਲਿਆ, ਉਹਦਾ ਹਿਸਾਬ ਹੈ ਜੀ। 22-23 ਚ 208 ਕਰੋੜ ਮਿਲੇ, 61 ਕਰੋੜ ਰੁਪਏ ਖਰਚੇ। ਸਾਡੀ ਆਪਣੇ ਟੈਨਿਓਰ ਦਾ ਦੱਸਦੇ ਹਾਂ। 23-24 645 ਕਰੋੜ ਰੁਪਏ ਮਿਲੇ, 421 ਕਰੋੜ ਰੁਪਏ ਖਰਚੇ। 24-25 488 ਕਰੋੜ ਰੁਪਏ ਮਿਲੇ, 27 ਕਰੋੜ ਰੁਪਏ ਖਰਚੇ। 25-26 241 ਕਰੋੜ ਰੁਪਏ ਮਿਲੇ, 140 ਕਰੋੜ ਰੁਪਏ ਖਰਚੇ। 1582 ਕਰੋੜ ਰੁਪਈਆ ਐਸਡੀਆਰਐਫ ਫੰਡ ਚ ਮਿਲਿਆ। 649 ਕਰੋੜ ਪਹਿਲਾਂ ਹੀ ਅਸੀਂ ਕਿਸੇ ਨਾ ਕਿਸੇ ਸੜਕਾਂ ਤੇ ਜਾਂ ਕਿਤੇ ਨਾ ਕਿਤੇ ਜੋ ਵੀ ਆਪਦਾ ਪਹਿਲਾਂ ਆਈ ਹੈ, ਉਹ ਤੇ 23 ਦੇ ਵਿੱਚ ਵੀ ਹੜ੍ਹ ਆਏ ਸੀ, ਉਹ ਤੇ ਖਰਚ ਚੁੱਕੇ ਆ ਜੀ। ਮਤਲਬ ਇਹ ਇਸੇ ਗੱਲੋਂ ਹੀ ਬਸ ਉਹ ਕਰੀ ਜਾਂਦੇ ਨੇ, ਪਹਿਲਾਂ ਹੀ ਬਹੁਤ ਪੈਸਾ ਪਿਆ ਜੀ। ਤੇ ਜਿਹੜਾ ਪੰਜਾਬ ਹੈ ਜੀ, ਇਹ ਤੇ ਤਾਂ ਪਹਿਲਾਂ ਤੋਂ ਚੱਲ ਰਿਹਾ ਜੀ।
ਇਸ ਸਿਆਸੀ ਬਹਿਸ ਦੇ ਦੌਰਾਨ ਹਿੰਦੁਸਤਾਨ ਟਾਈਮਜ਼ ਅਖਬਾਰ ਨੇ ਇੱਕ ਰਿਪੋਰਟ ਪ੍ਰਕਾਸ਼ਿਤ ਕੀਤੀ ਹੈ। ਇਹ report Comptroller General of India ਯਾਨੀ ਕੈਗ ਦੀ ਰਿਪੋਰਟ ਤੇ ਆਧਾਰਿਤ ਹੈ। ਇਸ ਵਿੱਚ ਇਹ ਦਾਅਵਾ ਕੀਤਾ ਗਿਆ ਹੈ ਕਿ 31 ਮਾਰਚ 2023 ਨੂੰ ਪੰਜਾਬ ਦੇ ਖਾਤੇ ਵਿੱਚ 9041.75 ਕਰੋੜ ਰੁਪਈਆ SDRF ਦਾ ਪਿਆ ਸੀ ਤੇ ਕੈਗ ਦੀ ਰਿਪੋਰਟ ਵਿੱਚ ਇਹ ਵੀ ਦਾਅਵਾ ਕੀਤਾ ਗਿਆ ਕਿ ਪੰਜਾਬ ਸਰਕਾਰ ਨੇ SDRF ਦੇ ਪੈਸੇ ਨੂੰ ਲੈ ਕੇ ਕੇਂਦਰੀ ਨਿਯਮਾਂ ਦੀ ਪਾਲਣਾ ਨਹੀਂ ਕੀਤੀ ਅਤੇ ਇਸ ਦਾ ਕਿਸੇ ਉਚਿਤ ਥਾਂ ਤੇ ਨਿਵੇਸ਼ ਨਹੀਂ ਕੀਤਾ। ਹਿੰਦੁਸਤਾਨ ਟਾਈਮਜ਼ ਆਪਣੀ ਰਿਪੋਰਟ ਵਿੱਚ ਦਾਅਵਾ ਕਰਦਾ ਹੈ ਕਿ ਸਾਲ 2023-24, 24-25 ਅਤੇ 25-26 ਵਿੱਚ ਇਹ ਫੰਡ ਆਏ ਹੈ ਔਰ ਇਹਨਾਂ ਦੀ ਕੁੱਲ ਮਿਲਾ ਕੇ ਜਿਹੜੀ ਰਕਮ ਹੈ ਇਹ 12,000 ਕਰੋੜ ਰੁਪਇਆ ਬਣਦੀ ਹੈ। ਮੁੱਖ ਮੰਤਰੀ ਦੀ ਸ਼ੁੱਕਰਵਾਰ ਨੂੰ ਹੋਈ ਪ੍ਰੈਸ ਕਾਨਫਰੰਸ ਵਿੱਚ ਉੱਥੇ ਹਾਜ਼ਰ ਪੰਜਾਬ ਦੇ ਮੁੱਖ ਸਕੱਤਰ ਨੇ ਵੀ ਅਸਿੱਧੇ ਤੌਰ ਤੇ ਇਸ ਗੱਲ ਨੂੰ ਸਵੀਕਾਰ ਕੀਤਾ ਕਿ ਸੂਬੇ ਦੇ ਖਾਤੇ ਵਿੱਚ 12,000 ਕਰੋੜ ਰੁਪਏ ਆਏ ਹਨ। ਜਦੋਂ ਇਹ ਖਬਰ ਅੱਜ ਮੀਡੀਆ ਦੇ ਵਿੱਚ ਸਾਹਮਣੇ ਆਈ ਤਾਂ ਬਿਨਾਂ ਟਾਈਮ ਗੁਆਏ ਪੰਜਾਬ ਭਾਜਪਾ ਦੇ ਪ੍ਰਧਾਨ ਸੁਨੀਲ ਜਾਖੜ ਹੋਣਾਂ ਨੇ ਇੱਕ ਟਵੀਟ ਕੀਤਾ ਔਰ ਮੁੱਖ ਮੰਤਰੀ ਨੂੰ ਕਿਹਾ ਕਿ ਹੁਣ ਬਿਹਤਰ ਹੋਵੇਗਾ ਕਿ ਤੁਸੀਂ ਪੰਜਾਬ ਦੇ ਲੋਕਾਂ ਨੂੰ ਗੁੰਮਰਾਹ ਕਰਨਾ ਬੰਦ ਕਰੋ ਔਰ ਜਿਹੜਾ ਪੈਸਾ ਪੰਜਾਬ ਦੇ ਖਜ਼ਾਨੇ ਦੇ ਵਿੱਚ SDRF ਦਾ 12,000 ਕਰੋੜ ਰੁਪਇਆ ਪਿਆ ਹੈ, ਉਸ ਦੀ ਵਰਤੋਂ ਕਰੋ ਔਰ ਹੜ੍ਹ ਮਾਰੇ ਲੋਕਾਂ ਨੂੰ ਰਾਹਤ ਦਿਓ। ਸੋ ਇਹ ਰਿਪੋਰਟ ਜਿਹੜੀ ਹੈ ਉਹ ਜਿਹੜੀ ਇੱਕ ਡਿਬੇਟ ਚੱਲ ਰਹੀ ਸੀਗੀ, ਇਹ ਇੱਕ ਬਹਿਸ ਚੱਲ ਰਹੀ ਸੀਗੀ ਸੱਤਾਧਾਰੀ ਤੇ ਵਿਰੋਧੀ ਧਿਰਾਂ 'ਚ, ਉਸ ਨੇ ਉਸ ਦੇ ਉੱਤੇ ਫੁੱਲ ਸਟਾਪ ਲਾ ਦਿੱਤਾ ਹੈ ਔਰ ਇਹ ਸੱਚ ਜਿਹੜਾ ਹੈ ਇੱਕ ਤਰ੍ਹਾਂ ਦੇ ਨਾਲ ਸਾਹਮਣੇ ਆ ਗਿਆ ਕਿ ਸੂਬਾ ਸਰਕਾਰ ਦੇ ਖਾਤੇ ਦੇ ਵਿੱਚ 12,000 ਕਰੋੜ ਰੁਪਈਆ ਜਿਹੜਾ ਹੈ ਉਹ ਪਿਆ ਹੈ। ਕੈਗ ਦੀ ਰਿਪੋਰਟ ਵਿੱਚ ਇਸ ਨੂੰ ਸਵੀਕਾਰ ਕੀਤਾ ਗਿਆ ਹੈ। ਪੰਜਾਬ ਦੇ ਮੁੱਖ ਸਕੱਤਰ ਨੇ ਮੁੱਖ ਮੰਤਰੀ ਦੀ ਹਾਜ਼ਰੀ ਦੇ ਵਿੱਚ ਵੀ ਇਸ ਨੂੰ ਸਵੀਕਾਰ ਕਰ ਲਿਆ।